ਵੇ ਕਰਨੈਲ, ਕੀ ਹੋ ਗਿਆ?
ਗੁਰਪ੍ਰੀਤ ਨੇ ਰਣਜੀਤ ਮਾਰਤਾ ਖੇਤ।
ਉਹ ਕੱਲੀ ਘੜੀ ਨਹੀਂ ਮੱਖਣਾ, ਅਸੀਂ ਤਾਂ ਦੁਨੀਆ ਅੱਗੇ ਲਾ ਰੱਖੀ ਆ। ਟਾਈਮ ਹੋ ਗਿਆ, ਪਾਣੀ ਮੋੜ ਉਧਰ।
ਤੇਰਾ ਪਿਓ ਤਾਂ ਨਿਰੀ ਗਊ ਸੀ ਗਊ। ਉਹ ਬਲੈਕੀਆ ਕਾਹਨੂੰ ਸੀ ਪੁੱਤ, ਉਹ ਤਾਂ ਸਾਧ ਬੰਦਾ ਸੀ ਸਾਧ।
ਕੀ ਗੱਲ ਆ, ਕੋਈ ਤੰਗ ਤਾਂ ਨਹੀਂ ਕਰਦਾ? ਜੇ ਕਰਦਾ ਤਾਂ ਦੱਸ, ਫਿਰ ਕੱਢ ਦਿੰਨੇ ਆ ਕੰਡਾ ਆਪਾਂ ਉਹਨਾਂ ਦਾ।
ਪੁੱਤ, ਤੁਹਾਡਾ ਪਾਪਾ ਗਲਤ ਆ, ਇਹਨੂੰ ਤਾਂ ਲੈ ਕੇ ਚੱਲੇ ਆ, ਹੁਣ ਇਹਨੂੰ ਸੁਧਾਰ ਕੇ ਹੀ ਭੇਜਾਂਗੇ। ਚਲੋ ਵੀ ਮੁੰਡਿਓ।
ਚੱਲ ਵੀ ਓਏ।
ਓ ਚਾਚਾ, ਟਾਈਮ ਤਾਂ ਤੇਰਾ ਹੋ ਗਿਆ ਪੂਰਾ।
ਵੇ ਵੀਰੇ, ਵੀਰ ਬਣ ਕੇ ਛੱਡ ਦੋ।
ਬੀਬੀ ਤੂੰ ਪਰਾਂ ਜਾ, ਪਹਿਲਾਂ ਸਮਝਾਉਣਾ ਸੀਗਾ ਇਹਨੂੰ।
ਜਲੇ ਲਾਸ਼ ਦੇ ਕੋਲੇ ਰਹੀ ਐਂਬੂਲੈਂਸ ਦੇ ਆਉਣ ਤੀਕਰ, ਠੀਕ ਹੈ ਨਾ?
ਸਰ ਜੀ, ਕਰ ਦੋ ਬਾਈ ਨੂੰ।
ਉਹ ਪਰਾਂ ਹਟ ਯਾਰ, ਪਹਿਲਾਂ ਵੇਖਦੇ ਯਾਰ ਮਰਨ ਤੋਂ ਪਹਿਲਾਂ।
ਓ ਬੇਬੇ, ਬੇਬੇ ਉੱਠ।
ਤੈਨੂੰ ਕੀ ਹੋ ਗਿਆ ਬੇਬੇ?
ਬੇਬੇ ਉੱਠ।
ਬੇਬੇ, ਬੇਬੇ ਬੰਟੀ, ਬੇਬੇ ਨੂੰ ਕੀ ਹੋ ਗਿਆ?
ਬੇਬੇ, ਓ ਬੇਬੇ,
ਬੇਬੇ, ਬੇਬੇ।
ਬੇਬੇ, ਆ ਕੀ ਕਰ ਲਿਆ ਤੂੰ?
ਪੁੱਤ, ਜੇ ਗੁਰਪ੍ਰੀਤ ਨੂੰ ਜੇਲ੍ਹ ਨਾ ਆਉਂਦੀ, ਤੇਰੀ ਮੰਮੀ ਨਾ ਮਰਦੀ, ਸੱਸ ਤੇਰੀ ਹੈ, ਤੇ ਤੁਹਾਨੂੰ ਇੰਨਾ ਔਖਾ ਹੋਣਾ ਹੀ ਨਹੀਂ ਸੀਗਾ। ਹੁਣ ਤੁਸੀਂ ਦੋਵੇਂ ਇਕੱਲੇ ਰਹਿ ਗਏ, ਕਿੱਡਾ ਮੁਸ਼ਕਲ ਹੋ ਗਿਆ ਹੈ। ਇਕੱਲਿਆਂ ਦੇ ਘਰਾਂ 'ਚ ਕੀ ਬਣਦਾ?
ਸਹੀ ਗੱਲ।
ਹਾਂ,
ਬੰਦਿਆਂ ਦੇ ਨਾਲ ਹੀ ਹੈ ਘਰ।
ਸਾਰਾ ਕੁ ਬੰਦਿਆਂ ਦਾ ਹੀ ਆ।
ਸਭ ਕੁਛ ਆਈ ਜੀ ਹੋ ਗਿਆ, ਸਾਡੇ ਹੱਥਾਂ 'ਚ ਕੁਛ ਨਹੀਂ ਰਿਹਾ।
ਸਹੀ ਗੱਲ ਹੈ, ਬੰਦਾ ਨਾ ਆਵੇ ਘਰੇ ਤਾਂ ਘਰ ਦਾ ਭਾਗ ਹੀ ਨਹੀਂ ਖੁੱਲਦਾ। ਹੂੰ।
ਹੋਈ ਤਾਂ ਭੈਣੇ ਦੇਖ ਮਾੜੀ ਗੱਲ ਹੀ ਆ ਹਨਾ, ਤੇ ਹੁਣ ਦੇਖ ਲੈ ਤੂੰ ਤੇ ਬੰਟੀ ਇਕੱਲੇ ਰਹਿ ਗਏ ਦੋਨੇ ਹਨਾ, ਤੇ ਹੁਣ ਐ ਲੋਕਾਂ ਦੇ ਵੀ ਨੀ ਮੂੰਹ ਫੜੀ ਦੇ ਹਨਾ, ਉਮਰਾਂ ਵੱਲ ਵੇਂਦੇ ਨੀ ਵੀ ਭਰਜਾ ਦਿਓਰ ਭਰਜਾਈ ਦਾ ਰਿਸ਼ਤਾ ਜੇ ਧੀ ਪੁੱਤ ਦਾ ਹਨਾ, ਅਗਲੇ ਬਣਾਉਣ ਲੱਗੇ ਗੱਲਾਂ ਮਿੰਟ ਲਾਉਂਦੇ ਆ।
ਸਹੀ ਗੱਲ।
ਤੇ ਮੈਂ ਤਾਂ ਤੈਨੂੰ ਕਹਿੰਦੀ ਤੂੰ ਬੰਟੀ ਦਾ ਵਿਆਹ ਕਰ ਲੈ, ਚੰਗੀ ਰਹੇਂਗੀ।
ਸਹੀ ਗੱਲ ਹੈ ਭੈਣੇ, ਕਰਨਾ ਤਾਂ ਪੈਣਾ ਹੀ ਹੈ ਕੁਛ ਨਾ ਕੁਛ। ਚੱਲ ਦੇਖਦੀ ਆ, ਕਰਦੀ ਆ ਮੇਰੇ ਚਾਚੀ ਨਾਲ ਗੱਲ, ਮੰਨ ਹੀ ਜਾਊਗਾ ਉਹਨੂੰ, ਮੈਂ ਕਿਹੜਾ ਮੇਰਾ ਦੁੱਖ ਨਹੀਂ ਦਿੰਦਾ ਹਨਾ।
ਨਾਲੇ ਭੈਣੇ ਤੁਹਾਡੇ ਕੋਲ ਇੰਨਾ ਪੈਲੀ ਪੱਠਾ, ਤੁਹਾਨੂੰ ਕਿਹੜਾ ਕਿਸੇ ਨੇ ਨਾ ਕਰਨੀ ਆ।
ਸਹੀ ਗੱਲ ਹੈ।
ਨਾਲੇ ਬੰਟੀ ਉਹਦਾ ਪੜ੍ਹਾਈ ਲਿਖਾਈ ਛੱਡ ਕੇ ਤੇ ਪੈਲੀ ਪੱਠੇ ਦਾ ਕੰਮ ਸੰਭੂਗਾ ਵਧੀਆ ਆਪਦਾ।
ਹਾਂ ਸਹੀ ਗੱਲ ਹੈ, ਫਿਰ ਹੁਣ ਕਰਨ ਵਾਲਾ ਵੀ ਕੌਣ ਆ ਭਲੀ, ਤੈਨੂੰ ਪਤਾ ਹੀ ਆ, ਉਸੇ ਨੂੰ ਕਰਨਾ ਪੈਣਾ।
ਤੇ ਨਾਲੇ ਤੂੰ ਇਕੱਲੀ ਬੈਠੀ ਰਹਿਨੀ ਆ ਘਰੇ, ਨਾਲੇ ਬੰਦੇ ਦੀ ਟੈਨਸ਼ਨ ਦੂਰ ਹੋ ਜਾਂਦੀ ਰਲੇ ਮਿਲਿਆ ਕੇ।
ਹਾਂ ਸਹੀ ਗੱਲ।
ਨਹੀਂ, ਨਾਲੇ ਵਧੀਆ ਭਾਈ, ਭੈਣਾਂ ਭੈਣਾਂ ਆਪਦਾ ਦੁੱਖ ਸੁੱਖ ਕਰੂੰਗੀਆਂ ਤੇ ਬੰਟੀ ਬਾਹਰੋਂ ਵਿਚਾਰਾ ਬਾਹਰੋਂ ਤੋਂ ਜਾਊਗਾ, ਇੰਨੇ ਤੇਰਾ ਟਾਈਮ ਲੰਘ ਜੂ।
ਸਹੀ ਗੱਲ ਆ।
ਹੁਣ ਤਾਂ ਟਾਈਮ ਪਾਸ ਕਰਨਾ ਪੁੱਤ।
ਸਹੀ ਗੱਲ।
ਹਾਂ, ਹੁਣ ਤਾਂ ਟਾਈਮ ਪਾਸ ਕਰਨਾ।
ਕੋਈ ਨਾ, ਮੈਂ ਜਾਣੀ ਇੱਕ ਅੱਧੇ ਦਿਨ ਚ ਪਿੰਡ ਤੇ ਫਿਰ ਕਰਕੇ ਆਉਂਗੀ ਗੱਲ।
ਹੂੰ।
ਰਾਜੀ, ਆ ਤਾਂ ਤੂੰ ਬਾਹਲਾ ਹੀ ਸੋਹਣਾ ਕੀਤਾ ਪੁੱਤ। ਮੁੰਡਾ ਜੇਲ੍ਹ ਗਿਆ ਸੀ, ਸੱਸ ਸਹੁਰਾ ਹੀ ਨਹੀਂ ਸੀਗਾ, ਜ਼ਿੰਮੇਵਾਰੀ ਨਿਭਾਈ ਆ ਹੈ। ਤੇਰੇ ਮਨ ਤੋਂ ਬੋਝ ਲੈ ਗਏ, ਹੁਣ ਭੈਣਾਂ ਭੈਣਾਂ ਬਣ ਕੇ ਰਿਓ।
ਹਾਂ ਮਾਂ।
ਹਾਂ, ਹੁਣ ਭੈਣਾਂ ਭੈਣਾਂ ਬਣ ਕੇ ਰਿਓ।
ਸਹੀ ਗੱਲ ਆ, ਜੇ ਉਹ ਹੁੰਦੇ ਤਾਂ ਅਸੀਂ ਬਾਹਲਾ ਸੋਹਣਾ ਵਿਆਹ ਕਰਨਾ ਸੀ।
ਹਾਂ ਹਾਂ, ਸਹੀ ਗੱਲ।
ਚਲੋ ਭੈਣੇ, ਆ ਤਾਂ ਤੁਸੀਂ ਬਹੁਤ ਵਧੀਆ ਕੀਤਾ ਜਿਹੜਾ ਤੁਸੀਂ ਵੀ ਵਾਅਦਾ ਕਰਿਆ ਪੁਗਾਤਾ, ਠੀਕ ਹੈ ਆਪਦਾ। ਜੇ ਹੁਣ ਮਾਂ ਜੀ ਕਹਿੰਦੇ ਹੁਣ ਤੁਸੀਂ ਆਪਦਾ ਉਵੇਂ ਭੈਣਾਂ ਭੈਣਾਂ ਬਣ ਕੇ ਰਹੋ, ਠੀਕ ਹੈ।
ਹਾਂ ਹਾਂ ਭੋਲੀ, ਇਹ ਕਿਹੜਾ ਕਹਿਣ ਦੀ ਗੱਲ ਆ, ਨਾਲੇ ਇਸ ਤਾਂ ਹੈ ਹੀ ਭੈਣਾਂ ਭੈਣਾਂ, ਚਾਚੇ ਤਾਏ ਦੀ ਕੁੜੀ ਦਾ ਕੀ ਫਰਕ ਹੁੰਦਾ। ਨਾਲੇ ਮੇਰੀ ਭੈਣ ਬਹੁਤ ਹੀ ਸਿਆਣੀ ਆ, ਦੇਖੀ ਤੂੰ ਆਪੇ ਜ਼ਿੰਮੇਵਾਰੀ ਸਾਂਭ ਲੈਣੀ ਐ ਇਹਨੇ। ਕਿਉਂ ਰਮਨ?
ਹਾਂ ਹਾਂ ਦੀਦੀ, ਤੁਸੀਂ ਫਿਕਰ ਨਾ ਕਰਿਓ, ਮੈਂ ਆਪੇ ਸਾਂਭ ਲੂੰ ਸਭ ਕੁਝ, ਤੁਸੀਂ ਟੈਨਸ਼ਨ ਨਾ ਲਿਓ।
ਮੈਂ ਤਾਂ ਤੇਜ਼ ਲੱਗਦੀ ਆ, ਤੇਰੇ ਤਾਂ ਨਹੀਂ ਪੈਰ ਲੱਗਣ ਦਿੰਦੀ, ਆਪਦੀ ਆਕੜ ਚ ਹੀ ਰਹੂ। ਚੰਗਾ ਪੁੱਤ, ਮੈਂ ਚੱਲੀ, ਭੈਣਾਂ ਭੈਣਾਂ ਬਣ ਕੇ ਰਹੋ, ਐਵੇਂ ਗੁਆਂਢੀ ਨਾ ਸਾਇਓ।
ਕੋਈ ਨਾ ਮਾਂ ਜੀ, ਫਿਕਰ ਨਾ ਕਰੋ ਤੁਸੀਂ।
ਚਲੋ ਠੀਕ ਹੈ ਫਿਰ, ਮੈਂ ਵੀ ਰੋਟੀ ਪਾਣੀ ਦਾ ਵੇਖ ਲਾਂ ਹੈਂ ਇੱਧਰ।
ਗੁਆਂਢੀ ਛੇਤੀ ਹੱਸਦੇ, ਗੁਆਂਢੀ ਤਾਂ ਛੇਤੀ ਹੱਸਦੇ ਆ।
ਹਾਂ।
ਚੱਲ ਕੋਈ ਨਾ, ਮੈਂ ਵੀ ਮਾੜਾ ਜਿਹਾ ਗੇੜਾ ਕੱਢ ਆਵਾਂ ਬਾਹਰੇ, ਤੁਸੀਂ ਕਰੋ ਗੱਲਾਂ।
ਕਿੰਨੇ ਦਿਨ ਹੋ ਗਏ ਸੋਚਦੀ ਆਂ ਘਾਹ ਜਾਂ ਖੋਤ ਹੀ ਦੇਵਾਂ, ਟਾਈਮ ਹੀ ਨਹੀਂ ਲੱਗਿਆ। ਚਲ ਅੱਜ ਕਰ ਦਿੰਨੀ, ਬਾਹਲਾ ਹੀ ਹੋ ਗਿਆ। ਹੁਣ ਤਾਂ ਵਿਚਾਰੇ ਨੂੰ ਖੇਤਾਂ ਦੇ ਕੰਮਾਂ 'ਚ ਟਾਈਮ ਨਹੀਂ ਲੱਗਦਾ। ਹਜੇ ਮੁੜਿਆ ਵੀ ਨਹੀਂ, ਪਤਾ ਨਹੀਂ ਇੰਨਾ ਕੁ ਵੇਲਾ ਕਿਉਂ ਕਰਤਾ। ਕਹਿੰਦਾ ਸੀ ਆੜ੍ਹਤੀਏ ਕੋਲੋਂ ਆ ਕੇ ਛੇਤੀ ਆ ਜਾਊਂਗਾ। ਲੈ ਆ ਗਿਆ ਵੱਡੀ ਉਮਰ ਵਾਲਾ। ਆ ਗਿਆ ਬੰਟੀ?
ਹਾਂ ਭਾਬੀ, ਆ ਗਿਆ। ਤੇ ਭਾਬੀ ਪੈਸੇ ਸੀਗੇ ਆਪਣੀ ਫਸਲ ਦੀ ਜਿਹੜੀ ਹੋਈ ਸੀ ਐਤਕੀ।
ਅੱਛਾ, ਸੁੱਖ ਨਾਲ ਵਧੀਆ ਹੋ ਗਈ ਫਸਲ।
ਹਾਂ ਭਾਬੀ, ਥੋੜੇ ਜਿਹੇ ਪੈਸੇ ਰਹਿ ਗਏ ਆਪਣੇ, ਉਹ ਕਹਿੰਦੇ ਬਾਕੀ ਮੈਂ ਤੁਹਾਡੇ ਅਕਾਊਂਟ 'ਚ ਪਾ ਦੂੰਗਾ।
ਚਲ ਕੋਈ ਨਾ, ਉਹ ਕਿਹੜਾ ਅੱਜ ਦਾ ਆਪਣਾ ਆੜ੍ਹਤੀ ਆ।
ਹਾਂ, ਇਹਨੂੰ ਸਾਂਭ ਲਈ ਭਾਬੀ ਪੈਸੇ ਨੂੰ, ਠੀਕ ਆ? ਨਾਲੇ ਬਾਈ ਦੀ ਮੁਲਾਕਾਤ ਕਰਾਈ ਤੇ ਨਾਲੇ ਬਾਈ ਨੂੰ ਖਾਤਿਆ ਦੇ ਆਈ, ਠੀਕ ਆ?
ਹਾਂ ਹਾਂ ਠੀਕ ਹੈ ਬੰਟੀ, ਕੋਈ ਨਾ ਕੋਈ ਨਾ, ਮੈਂ ਦੇ ਆਉਂਗੀ।
ਮੈਨੂੰ ਥੋੜਾ ਜਿਹਾ ਕੰਮ ਆ।
ਲੈ, ਦੋ ਨੰਬਰ ਦੀ ਕਮਾਈ ਹੈ ਜਿਹੜੀ ਕਾਤਲਾਂ ਦੇ ਹੱਥ ਫੜਾਈ ਏ। ਕੱਲ ਨੂੰ ਜਵਾਕ ਜੱਲੇ ਵੀ ਹੋਣੇ ਆ, ਉਹਨਾਂ ਦੇ ਕੰਮ ਆਉਣਗੇ।
ਰਮਨ, ਇਹ ਕੀ ਕਹਿ ਰਹੀ ਹੈ ਤੂੰ, ਕਾਤਲ?
ਲੈ, ਮੈਂ ਕੀ ਕਹਿੰਨੀ ਆ ਹੋਰ, ਕਾਤਲ ਆ ਤਾਂ ਤਾਂ ਹੀ ਜੇਲ੍ਹ 'ਚ ਬੈਠਾ ਨਾ ਫਿਰ। ਤੁਹਾਨੂੰ ਪਤਾ ਨਹੀਂ, ਆਪਦੀ ਕਮਾਈ ਆਪਦੇ ਘਰ ਵਾਲੇ ਦੇ ਹੱਥ 'ਚ ਦੇਈਦੀ ਆ, ਕਿਸੇ ਐਰੇ ਗੈਰੇ ਦੇ ਹੱਥ 'ਚ ਨਹੀਂ ਦੇਈਦੀ।
ਉਹ ਕੀ ਬਕਵਾਸ ਕਰਦੀ ਆ ਤੂੰ? ਭਾਬੀ ਨੂੰ ਫੜਾ ਪੈਸੇ, ਭਾਬੀ ਦਾ ਹੱਕ ਆ ਪੈਸਿਆਂ ਤੇ।
ਭਾਬੀ ਦਾ ਹੱਕ ਕਿਉਂ ਆ? ਪਹਿਲਾ ਹੱਕ ਘਰ ਵਾਲੀ ਦਾ ਹੁੰਦਾ ਹੈ। ਪਤਾ ਨਹੀਂ ਕੀ ਘੋਲ ਕੇ ਪਿਆ ਤੁਹਾਨੂੰ, ਸਾਰਾ ਦਿਨ ਭਾਬੀ ਭਾਬੀ ਕਰਦੇ ਰਹਿੰਦੇ ਆ। ਜੇ ਇੰਨੇ ਭਾਬੀ ਭਾਬੀ ਕਰਨਾ ਸੀ ਫਿਰ ਦੋਵਾਂ ਨੇ ਇਕੱਲਿਆਂ ਨੇ ਰਹਿ ਲੈਣਾ ਸੀ। ਮੇਰੀ ਕੀ ਲੋੜ ਸੀ ਫਿਰ ਵਿਆਹ ਕੇ ਲਿਆਉਣ ਦੀ?
ਚੁੱਪ ਕਰ, ਕੀ ਬੋਲੀ ਜਾਂਦੀ ਆ, ਕੀ ਬਕਵਾਸ ਕਰੀ ਜਾਂਦੀ ਆ? ਭਾਬੀ ਮਾਂ ਸਮਾਨ ਹੁੰਦੀ ਆ ਤੇ ਮੇਰੀ ਭਾਬੀ ਨਹੀਂ, ਮੇਰੀ ਮਾਂ ਵੀ ਆ, ਸਮਝ ਗਈ?
ਮਾਂ, ਮੈਂ ਸਭ ਸਮਝਦੀ ਹਾਂ, ਕਿਹੜੀ ਮਾਂ? ਹੱਕ ਤਾਂ ਐਂ ਜਤਾਉਂਦੀ ਆ ਜਿਵੇਂ ਭਾਬੀ ਨਹੀਂ ਕੁਝ ਹੋਰ ਹੋਵੇ।
ਚੁੱਪ ਕਰਦੀ ਕਿ ਨਹੀਂ ਤੂੰ?
ਨਹੀਂ ਬੰਟੀ। ਰਮਨ, ਇਹ ਕੀ ਕਹਿ ਰਹੀ ਹੈ ਤੂੰ? ਤੈਨੂੰ ਪਤਾ ਅੱਜ ਤੱਕ ਮੈਂ ਕਦੇ ਬੰਟੀ ਨੂੰ ਆਪਦਾ ਦਿਓਰ ਵੀ ਨਹੀਂ ਸਮਝਿਆ, ਆਪਦੇ ਜਵਾਕਾਂ ਵਾਂਗੂ ਸਮਝਦੀ ਆ ਮੈਂ। ਕੀ ਕਮਲ ਮਾਰੀ ਜਾਨੀ ਹੈ ਤੂੰ ਇਹ?
ਕਮਲ ਅੰਨੀ ਨਹੀਂ ਮੈਂ ਹੈਗੀ, ਮੈਨੂੰ ਸਭ ਕੁਝ ਦਿੰਦਾ। ਬਹੁਤਾ ਟਾਈਮ ਨਹੀਂ ਚੱਲਣ ਦਿੰਦੀ ਮੈਂ ਤੁਹਾਡੀ ਡਰਾਮੇਬਾਜ਼ੀ ਇਹ।
ਭਾਬੀ ਤੂੰ ਰੋਕਣਾ ਨਹੀਂ ਸੀਗਾ ਮੈਨੂੰ ਅੱਜ। ਇਹਦੀ ਜ਼ਬਾਨ ਕੁਛ ਜ਼ਿਆਦਾ ਹੀ ਖੁੱਲਦੀ ਜਾਂਦੀ ਆ ਤੇ ਅੱਗੇ ਜਾ ਕੇ ਤੈਨੂੰ ਤੰਗ ਕਰੂਗੀ।
ਕੋਈ ਨਾ ਬੰਟੀ, ਤੂੰ ਫਿਕਰ ਨਾ ਕਰ, ਨਿਆਣੀ ਆ ਹਜੇ, ਭੈਣ ਆ ਮੇਰੀ, ਕੋਈ ਨਾ ਮੈਂ ਸਮਝਾ ਲੂੰਗੀ। ਤੂੰ ਐਂ ਕਰ, ਤੂੰ ਪੱਠੇ ਪਾ ਦੇ ਪਸ਼ੂਆਂ ਨੂੰ, ਮੈਂ ਇੰਨੇ ਆ ਮਾੜੀ ਜਿਹੀ ਬਾੜੀ ਗੁੱਡਦਾ, ਠੀਕ ਹੈ?
ਠੀਕ ਹੈ ਭਾਬੀ।
ਪਤਾ ਨਹੀਂ ਕੀ ਹੋ ਗਿਆ ਰਮਨ ਨੂੰ, ਇਹ ਤਾਂ ਹੁਣੇ ਐਂ ਕਰਨ ਲੱਗ ਗਈ। ਹਾਲੇ ਤਾਂ ਬਹੁਤ ਟਾਈਮ ਪਿਆਗਾ, ਕੋਈ ਨਾ ਕੱਲ ਨੂੰ ਜਾ ਕੇ ਆਉਂਗੀ ਮੈਂ, ਮਿਲ ਕੇ ਆਉਂਗੀ ਉਹਨਾਂ ਨੂੰ।
ਦੇਖਦੀ ਹਾਂ ਜੇ ਕੋਈ ਰਿਕਸ਼ਾ ਰੁਕਸ਼ਾ ਮਿਲ ਗਿਆ, ਨਹੀਂ ਤਾਂ ਫਿਰ ਤੁਰ ਕੇ ਹੀ ਜਾਣਾ ਪਊਗਾ।
ਮੈਂ ਤਾਂ ਕਦੇ ਇਕੱਲੀ ਆਈ ਵੀ ਨਹੀਂ ਗੀ। ਹਾਂ, ਇੱਕ ਤਾਂ ਧੁੱਪ ਵਾਲੀ ਜ਼ਿਆਦਾ ਹੋਈ ਪਈ ਆ। ਜਨਾਨੀ ਤਾਂ ਬੰਦੇ ਪਿੱਛੇ ਖੇਤਾਂ 'ਚ ਚਾਹ ਲੈ ਕੇ ਜਾਂਦੀ ਹੈ, ਚੰਗੀ ਲੱਗਦੀ ਆ।
ਰੱਬ ਇਹੋ ਜਿਹੀ ਥਾਂ ਤੇ ਤਾਂ ਕਦੇ ਕਿਸੇ ਨੂੰ ਨਾ ਭੇਜੇ। ਵਾਹਿਗੁਰੂ ਮਿਹਰ ਕਰੀ।
ਕਿਵੇਂ ਆ ਤੂੰ? ਆ ਗਈ?
ਮੈਂ ਠੀਕ ਹਾਂ।
ਘਰੇ ਸਾਰੇ ਠੀਕ ਆ?
ਠੀਕ ਹੈ, ਸਾਰੇ ਵਧੀਆ।
ਹੋਰ ਬੰਟੀ ਤੇ ਰਮਨ ਕਿਵੇਂ ਆ? ਠੀਕ ਆ? ਤੇਰੇ ਨਾਲ ਵਧੀਆ ਰਹਿੰਦੀ ਆ ਉਹ?
ਹਾਂਜੀ ਠੀਕ ਆ, ਬਸ ਵਧੀਆ, ਜਿਹੜਾ ਟਾਈਮ ਲੰਘੀ ਜਾਂਦਾ ਹੈਗਾ।
ਜਿਹੜੇ ਹਿਸਾਬ ਨਾਲ ਤੂੰ ਜਵਾਬ ਦਿੱਤਾ ਨਾ ਠੀਕ ਦਾ, ਮੈਨੂੰ ਲੱਗਦਾ ਨਹੀਂ ਵੀ ਤੇਰੇ ਨਾਲ ਠੀਕ ਆ।
ਚਿਹਰਾ ਤੇਰਾ ਉਤਰਿਆ ਪਿਆ। ਚੱਲ ਕੋਈ ਨਾ, ਜਿਵੇਂ ਤੇਰੀ ਮਰਜ਼ੀ, ਤੇਰੀ ਤਾਂ ਭੈਣ ਆ।
ਤੁਸੀਂ ਵੀ ਬਾਹਲਾ ਡੂੰਘਾ ਸੋਚਦੇ ਹੋ। ਕੁਛ ਨਹੀਂ, ਵੈਸੇ ਹੀ ਬਸ ਤੁਹਾਡੇ ਬਿਨਾਂ ਜੀ ਜਾ ਨਹੀਂ ਲੱਗਦਾ ਘਰੇ, ਤਾਂ ਮਨ ਜਾ ਉਦਾਸ ਹੋ ਜਾਂਦਾ। ਬਾਕੀ ਤਾਂ ਸਾਰਾ ਕੁਝ ਠੀਕ ਹੈ।
ਜੀ ਤਾਂ ਹੁਣ ਜ਼ਿੰਮੇਵਾਰੀਆਂ ਨੂੰ ਸਿਰ ਤੇ ਰੱਖ ਕੇ ਨਾ ਤੈਨੂੰ ਲਾਉਣਾ ਹੀ ਪੈਣਾ। ਕੁਛ ਨਹੀਂ ਹੁੰਦਾ, ਜਿੱਥੇ ਇੰਨੇ ਸਾਲ ਲੰਘ ਗਏ ਬਾਕੀ ਰਹਿੰਦੇ ਵੀ ਲੰਘ ਜਾਣਗੇ। ਆ ਜਾਊਂਗਾ ਮੈਂ ਛੇਤੀ।
ਬਸ ਹੁਣ ਤਾਂ ਰੱਬ ਅੱਗੇ ਹੀ ਅਰਦਾਸ ਕਰਦੀ ਹਾਂ ਵੀ ਤੁਸੀਂ ਛੇਤੀ ਦੇਣੇ ਘਰੇ ਆ ਜਾਓ। ਹੁਣ ਤੁਹਾਨੂੰ ਕੀ ਲੱਗਦਾ ਵੀ ਤੁਸੀਂ ਕਦੋਂ ਕੁ ਆ ਜਾਓਗੇ ਘਰੇ?
ਮੈਨੂੰ ਹੋਰ ਤਾਂ ਪਤਾ ਨਹੀਂ, ਪਰ ਇੰਨਾ ਕੁ ਜ਼ਰੂਰ ਪਤਾ ਕਿ ਟੈਨਸ਼ਨ ਨਾ ਲੈ ਤੂੰ, ਜਿਉਂਦੇ ਜੀ ਤਾਂ ਇੱਕ ਦਿਨ ਜ਼ਰੂਰ ਆਊਂਗਾ।
ਬਾਕੀ ਤਾਂ ਜ਼ਿੰਮੇਵਾਰੀਆਂ ਮੈਂ ਸਾਰੀਆਂ ਨਿਭਾ ਲਈਆਂ, ਜਿਵੇਂ ਬੰਟੀ ਨੂੰ ਵੀ ਵਿਆਹ ਲਿਆ ਹਨਾ, ਉਹ ਵੀ ਵਧੀਆ ਆਪਦੀ ਹਨਾ ਜ਼ਮੀਨ ਜਾਇਦਾਦ ਵਧੀਆ ਸਾਂਭੀ ਜਾਂਦਾ ਹੈਗਾ, ਖੇਤੀ ਵੀ ਵਧੀਆ ਕਰਨ ਲੱਗ ਗਿਆ। ਤੇ ਮੈਂ ਤਾਂ ਤੁਹਾਨੂੰ ਇੱਕ ਖੁਸ਼ਖਬਰੀ ਹੋਰ ਦੇਣੀ ਸੀ।
ਦੱਸ।
ਰਮਨ ਦੇ ਬੱਚਾ ਹੋਣ ਵਾਲਾ ਗਾ।
ਚਲੋ ਵਧੀਆ, ਇਹ ਤਾਂ ਸ਼ੁਕਰ ਆ ਪਰਮਾਤਮਾ ਦਾ, ਬਹੁਤ ਸੋਹਣੀ ਸੁਣ ਲਈ ਉਹਨੇ।
ਉਹ ਫਿਰ ਤਾਂ ਘਰ 'ਚ ਥੋੜੀ ਜਿਹੀ ਰੌਣਕ ਜੀ ਆ ਜਾਊਗੀ ਹਨਾ, ਪਰ ਜੇ ਤੁਸੀਂ ਹੁੰਦੇ ਕੋਲੇ ਤਾਂ ਆਪਾਂ ਵਧੀਆ ਧੂਮ ਧਾਮ ਨਾਲ ਲੋਹੜੀ ਮਨਾਉਂਦੇ ਹਨਾ।
ਕੋਈ ਗੱਲ ਨਹੀਂ, ਤੁਸੀਂ ਹੁਣ ਵੀ ਮਨਾਓ, ਠੀਕ ਹੈ? ਤੁਸੀਂ ਵਧੀਆ ਲੋਹੜੀ ਮਨਾਇਓ, ਸਾਰਾ ਖੁਸ਼ੀ ਮਨਾਉਣੀ ਹੈ ਚੰਗਾ। ਤੇ ਉਹਨਾਂ ਨੂੰ ਅਹਿਸਾਸ ਨਹੀਂ ਹੋਣ ਦੇਣਾ ਵੀ ਮੈਂ ਉਹਨਾਂ ਤੋਂ ਉੱਧਰ।
ਨਾ ਨਾ, ਮੈਂ ਨਹੀਂ ਅਹਿਸਾਸ ਹੋਣ ਦਿੰਦੀ। ਹਾਂ ਨਾ, ਥੋੜੇ ਜਿਹੇ ਪੈਸੇ ਨੇਗੇ।
ਇਹ ਪੈਸੇ ਤੂੰ ਰੱਖ ਲਾ ਆਪਦੇ ਕੋਲੇ, ਇੱਥੇ ਮੈਨੂੰ ਪੈਸਿਆਂ ਦੀ ਲੋੜ ਨਹੀਂ। ਜੇਲ੍ਹ 'ਚ ਥੋੜਾ ਬਹੁਤਾ ਕੰਮ ਕਰਿਆ ਜਾਂਦਾ।
ਕੋਈ ਨਾ, ਤੁਸੀਂ ਇੱਥੇ ਨਾ ਕਿਸੇ ਨੂੰ ਕਹਿ ਕੇ ਡੱਬਾ ਮੰਗਾ ਲਿਓ ਮਿਠਾਈ ਦਾ ਤੇ ਸਾਰਿਆਂ ਨੂੰ ਖਵਾ ਦਿਓ ਚੰਗਾ।
ਚੱਲ ਕੋਈ ਨਾ, ਜਿਵੇਂ ਤੈਨੂੰ ਠੀਕ ਲੱਗੇ।
ਹਮ ਆਵਾਜ਼ਾਂ ਵੀ ਮਾਰਨ ਲੱਗ ਗਏ ਹੁਣ ਤਾਂ। ਇਹ ਵੀ ਨੀ
ਇਹ ਕੀ ਕਰਨ, ਇਹ ਵੀ ਮਜਬੂਰ ਆ। ਚੱਲ ਠੀਕ ਆ, ਕੋਈ ਨਾ।
ਹਾਲੇ ਤਾਂ ਗੱਲਾਂ ਵੀ ਨਹੀਂ ਕੀਤੀਆਂ ਰੱਜ ਕੇ।
ਚੱਲ ਕੋਈ ਨਾ, ਆਪਦਾ ਖਿਆਲ ਰੱਖੀ, ਮਨ ਨਾ ਭਰਿਆ ਕਰ, ਠੀਕ ਹੈ? ਆਪਦਾ ਖਿਆਲ ਰੱਖੀ, ਪਰਿਵਾਰ ਦਾ ਖਿਆਲ ਰੱਖ।
ਠੀਕ ਹੈ।
ਚੱਲ ਠੀਕ ਆ, ਚੰਗਾ।
ਜਦੋਂ ਵੀ ਆਉਣੀ ਆ ਐਂ ਚੁੱਪ ਕਰਕੇ ਮੁੜ ਜਾਂਦੀ ਆ। ਹੁਣ ਕਿਵੇਂ ਦੱਸਦੀ ਇਹਨਾਂ ਨੂੰ ਵੀ ਮੈਨੂੰ ਕਿੰਨਾ ਤੰਗ ਕਰਦੀ ਹੈ ਰਮਨ। ਜੇ ਮੈਂ ਦੱਸ ਦਿੰਦੀ ਤਾਂ ਇੱਥੇ ਇਹਨਾਂ ਨੇ ਦੁਖੀ ਹੋਈ ਜਾਣਾ ਸੀ। ਤਾਂ ਤਾਂ ਹਰ ਵਾਰ ਬੰਟੀ ਨੂੰ ਕਹਿ ਕੇ ਭੇਜ ਦਿੰਦੀ ਆ ਵੀ ਕੁਛ ਦੱਸੀ ਨਾ।
ਜੀ ਤਾਂ ਇੱਥੇ ਮੇਰਾ ਕਿਹੜਾ ਲੱਗਦਾ, ਨਾਲੇ ਜੇਲ੍ਹ 'ਚ ਜੀ ਕਿਹਦਾ ਲੱਗਦਾ ਹੋਣਾ। ਪਰ ਜ਼ਿੰਦਗੀ ਦੀਆਂ ਕੁਝ ਮਜਬੂਰੀਆਂ ਬੰਦੇ ਨੂੰ ਮੱਲੋ ਮੱਲੀ ਜੇਲ੍ਹ ਦਾ ਰਾਹ ਦਿਖਾ ਦਿੰਦਾ। ਵਾਹਿਗੁਰੂ ਤੇਰਾ ਹੀ ਆਸਰਾ ਹੁਣ ਤਾਂ, ਮੇਰੇ ਘਰ ਪਰਿਵਾਰ ਤੇ ਮਿਹਰ ਰੱਖੀ।
ਵੱਡੀ ਮੰਮੀ, ਵੱਡੀ ਮੰਮੀ, ਭੁੱਖ ਲੱਗੀ ਆ, ਰੋਟੀ ਦੇ ਦੇ।
ਹਾਏ, ਭੁੱਖ ਲੱਗੀ ਹੈ ਮੇਰੇ ਸੋਹਣੇ ਪੁੱਤ ਨੂੰ। ਆ ਜਾ ਪੁੱਤ, ਮੈਂ ਖਵਾਉਣੀ ਆ ਤੈਨੂੰ ਰੋਟੀ, ਫੇਰ ਲਾ ਲੂੰਗੀ ਝਾੜੂ। ਹੋਰ ਕਿੱਥੇ ਕਿੱਥੇ ਖੇਡਿਆ ਮੇਰਾ ਪੁੱਤ ਅੱਜ?
ਬਹੁਤ ਹਾਂ।
ਅੱਛਾ ਜੀ, ਅੱਜ ਮੇਰੇ ਪੁੱਤ ਨੂੰ ਚੂਰੀ ਕੁੱਟ ਕੇ ਫੜਾਉਂ।
ਕਿੱਧਰ ਮੂੰਹ ਚੁੱਕਿਆ? ਪਹਿਲਾਂ ਇਹਦੇ ਪਿਓ ਨੂੰ ਬੱਸ ਕਰ ਰੱਖਿਆ, ਹੁਣ ਮੇਰੇ ਪੁੱਤ ਨੂੰ ਬੱਸ ਕਰਨ ਨੂੰ ਫਿਰਦੀ ਆਂ ਤੂੰ।
ਕੋਈ ਨਾ ਰਮਨ, ਮੇਰਾ ਵੀ ਪੁੱਤ ਹੀ ਆ, ਰੋਟੀ ਮੰਗਦਾ ਸੀ, ਮੈਂ ਕਿਹਾ ਚੱਲ ਮੈਂ ਖਵਾ ਦਿੰਨੀ ਆ।
ਰਹਿਣ ਦੇ, ਰਹਿਣ ਦੇ ਰੋਟੀਆਂ ਖਵਾਉਣ ਨੂੰ, ਹੈਗੀ ਇਹਦੀ ਮੈਂ ਆਪੇ ਖਵਾ ਦੂਗੀ, ਛੱਡ ਇਹਦੀ ਬਾਂਹ ਪਰੇ।
ਮੰਮੀ ਵੱਡੀ, ਮੈਂ ਤੇਰੇ ਹੱਥੋਂ ਹੀ ਰੋਟੀ ਖਾਣੀ ਆ।
ਕੋਈ ਨਾ ਪੁੱਤ, ਮੈਂ ਹੀ ਖਵਾਉਂਗੀ ਤੈਨੂੰ ਰੋਟੀ। ਕੋਈ ਨਾ ਰਮਨ, ਮੇਰਾ ਵੀ ਤਾਂ ਪੁੱਤ ਹੈਗਾ। ਮੈਂ
ਤੇਰਾ ਤਾਂ ਮੈਨੂੰ ਹੱਥ ਨਾ ਲੱਗਣ ਦੇਵਾਂ, ਚੱਲ ਪਰੇ ਹਟ ਤੂੰ। ਆ ਜਾਵੇ, ਤੈਨੂੰ ਵੀਹ ਵਾਰੀ ਕਿਹਾ ਮੈਂ, ਇਹ ਤੂੰ ਰੋਟੀ ਨਹੀਂ ਖਾਣੀ, ਤੈਨੂੰ ਕਿੰਨੀ ਵਾਰੀ ਕਹਿਣਾ ਮੈਂ, ਤੈਨੂੰ ਸੁਣਦਾ ਨਹੀਂ ਹੁੰਦਾ?
ਮੰਮੀ,
ਚੱਲ ਅੰਦਰ ਚੱਲ, ਆ ਜਾ। ਮੇਰੀ ਗੱਲ ਸੁਣ ਲੈ ਕੰਨ ਖੋਲ ਕੇ, ਠੀਕ ਹੈ ਨਾ? ਜੇ ਅੱਜ ਤੋਂ ਬਾਅਦ ਉਹਦੇ ਕੋਲੇ ਖੜਾ ਨਾ ਤਾਂ ਤੇਰੇ ਛਿੱਤਰ ਪੈਣਗੇ, ਠੀਕ ਹੈ ਨਾ?
ਮੈਂ ਕਰੂੰਗਾ ਵੱਡੀ ਮੰਮੀ ਕੋਲੇ। ਉਹ ਤਾਂ ਉਹ ਤਾਂ ਮੈਨੂੰ ਪਿਆਰ ਇੰਨਾ ਪਿਆਰ ਕਰਦਾ, ਤੂੰ ਮੇਰੇ ਕੰਨ ਖਿੱਚ ਗਿਆ।
ਕਰਦੀ ਇਹਨੂੰ ਪਿਆਰ, ਹੁਣੀ ਉਹਦੇ ਮਗਰ ਲੱਗ ਕੇ ਇੰਨਾ ਬੋਲਣ ਲੱਗ ਗਿਆ, ਵੱਡਾ ਹੋ ਕੇ ਪਤਾ ਨਹੀਂ ਕੀ ਕਰੂਗਾ।
ਮੈਂ ਜਾਊਂਗਾ। ਵੱਡੀ ਮੰਮੀ, ਉਦਾਸ ਨਾ ਹੋ, ਮੈਂ ਆ ਗਿਆ, ਮੈਨੂੰ ਆਦੇ ਹੱਥਾਂ ਦੀ ਚੂੜੀ ਖਵਾ ਦੇ।
ਹਾਏ ਮੇਰਾ ਪੁੱਤ, ਚੱਲ ਆ ਜਾ, ਖਵਾਵਾਂ ਤੈਨੂੰ ਚੂਰੀ।
ਓ ਵਾਹਿਗੁਰੂ, ਸ਼ੁਕਰ ਹੈ ਖੜਾ ਕੀਤਾ।
ਹਾਏ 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 ਹਾਏ, ਇੱਥੇ ਪਾ ਲੈਂਦੇ ਹਾਂ, ਗਾਂਹ ਨਹੀਂ ਹੋਇਆ। ਹੂੰ ਹਾਏ
ਭਾਬੀ ਆ ਕੀ ਕਰੀ ਜਾਂਦੀ ਆ? ਆਹ ਤਾਂ ਦੇਖ ਲੈ ਆਪਦੀ। ਚੱਲ ਅੰਦਰ ਚੱਲ, ਦੋ ਮਿੰਟ ਰੱਖ ਦੇ, ਰੱਖ ਦੇ, ਰੱਖ ਦੇ ਥੱਲੇ ਨੂੰ।
ਨਹੀਂ ਨਹੀਂ ਬਸ ਨਹੀਂ, ਥੋੜਾ ਜਿਹਾ ਰਹਿ ਗਿਆ ਬਸ ਹੁਣ ਤਾਂ।
ਕੋਈ ਨੀ, ਕੋਈ ਨੀ, ਥੋੜਾ ਜਿਹਾ ਬਾਅਦ ਚ ਵੀ ਕਰਾ। ਚੱਲ ਭਾਬੀ ਅੰਦਰ ਚੱਲ, ਆ ਜਾ। ਚੱਲ ਭਾਬੀ ਆਰਾਮ ਕਰ ਲੈ ਤੂੰ, ਵੱਧ ਬਿਮਾਰ ਹੋ ਜਾਏਂਗੀ, ਆਪੇ ਰਮਨ ਕਰੂਗੀ।
ਲੈ ਰਮਨ ਕਿਉਂ ਕਰ ਲੂਗੀ? ਕਿਉਂ, ਹੁਣੇ ਤਾਂ ਚੰਗੀ ਭਲੀ ਸੀਗੀ, ਤੁਹਾਨੂੰ ਵੇਖ ਕੇ ਆਉਂਦੇ ਲੱਛਣ ਕਰਨ ਲੱਗ ਗਈ ਐ। ਚੱਲ ਚੱਲ ਜਾ, ਆਪੇ ਕਰ ਲੂਗੇ ਇਹ, ਚੰਗੀ ਭਲੀ ਤਾਂ ਹੈਗੀ ਐ, ਚੱਕ ਕੂੜਾ ਜਾ ਕੇ।
ਉਹ ਮੈਨੂੰ ਕਿਉਂ ਪਾਪਾ ਦਾ ਭਾਗੀ ਬਣਾਉਣੀ ਆ ਆਪਣੇ ਨਾਲ, ਉਮਰ ਦੇਖ ਤੂੰ ਉਹਦੀ।
ਚੱਲ ਚੱਲ, ਤੁਹਾਨੂੰ ਬੜਾ ਪਤਾ, ਐਵੇਂ ਖੇਖਣ ਕਰਦੀ ਐ, ਕਰ ਲੂਗੇ ਆਪੇ।
ਰੱਬ ਕੋਲੋਂ ਡਰੀਦਾ ਹੁੰਦਾ, ਇਹ ਨਾ ਕਰੀਦਾ ਹੁੰਦਾ।
ਕੋਈ ਗੱਲ ਨੀ, ਤੁਹਾਨੂੰ ਬੜਾ ਪਤਾ।
ਮੈਂ ਤਾਂ ਵੀ ਜਵਾਕ ਦਾ ਕੀ ਕਸੂਰ ਆ, ਹਾਂ, ਜਦੋਂ ਆਪਦੀ ਆਪਦੀ ਨਹੀਂ ਬਣੀ, ਮੈਨੂੰ ਕੀ ਦੋਸ਼ ਆ।
ਮਾੜੀ ਮੋਟੀ ਤੂੰ ਸ਼ਰਮ ਕਰ ਲਿਆ ਕਰ, ਤੇਰੀ ਭੈਣ ਆ ਯਾਰ ਉਹ।
ਭੈਣ ਮੇਰੀ ਆ, ਤੁਹਾਡੀ ਤਾਂ ਨਹੀਂ। ਤੁਹਾਨੂੰ ਐਵੇਂ ਟੈਨਸ਼ਨ ਲੈਣ ਦੀ ਲੋੜ ਨਹੀਂ। ਤੁਸੀਂ ਆਪਦੇ ਕੰਮ ਨਾਲ ਕੰਮ ਰੱਖੋ, ਮੈਂ ਪਾਣੀ ਲੈ ਕੇ ਆਉਣੀ, ਬੈਠੋ ਤੁਸੀਂ।
ਕੀ ਯਾਰ, ਰਿਸ਼ਤਾ ਹੋਵੇ ਤਾਂ ਚਾਹੀਦਾ ਹੋਵੇ, ਨਹੀਂ ਤਾਂ ਹੋਵੇ ਨਾ। ਭਾਬੀ ਨੂੰ ਵੀ ਕੀ ਮੇਰੇ ਵਿਆਹ ਦੀ ਕਾਹਲੀ ਪਈ ਸੀ, ਹੁਣ ਆਪੇ ਭੁਗਤੀ ਜਾਂਦੀ ਹੈ ਨਰਕ। ਕੀ ਮੈਂ ਬਾਈ ਨੂੰ ਮੂੰਹ ਦਿਖਾਊਂਗਾ?
ਸ਼ੁਕਰ ਆ ਮਾਲਕਾ, ਵੀਹ ਸਾਲਾਂ ਬਾਅਦ ਅੱਜ ਘਰ ਦਾ ਮੂੰਹ ਦੇਖਿਆ, ਸੌਖੀ ਹੋਵੇ ਸਾਰਾ।
ਆ ਗਏ ਤੁਸੀਂ? ਹਾਏ ਰੱਬਾ! ਬੰਟੀ, ਬੰਟੀ, ਦੇਖ ਕੌਣ ਆਇਆ।
ਆਹ ਕੀ ਹਾਲਤ ਬਣਾਈ ਹੈ ਤੂੰ ਆਪਦੀ? ਮੈਂ ਤੈਨੂੰ ਇਹੋ ਜਿਹੀ ਛੱਡ ਕੇ ਗਿਆ ਸੀ? ਆਹ ਕੀ ਗੋਹਾ ਕੂੜਾ?
ਕੁਛ ਨਹੀਂ ਜੀ, ਕੁਛ ਨਹੀਂ ਹੋਇਆ ਮੈਨੂੰ, ਮੈਂ ਠੀਕ ਆ। ਗੋਹਾ ਕੂੜਾ ਕੀ, ਆਪਦੇ ਘਰ ਦਾ ਕੰਮ ਆ, ਇਹਦਾ ਕੀ ਮਿਹਣਾ ਗਾ। ਤੁਸੀਂ ਅੰਦਰ ਚੱਲੋ।
ਬਾਈ ਆ ਗਿਆ। ਬਾਈ, ਤੂੰ ਮੈਨੂੰ ਫੋਨ ਲਾਉਣ ਦਾ, ਮੈਂ ਤੈਨੂੰ ਮੂਹਰੋਂ ਲਿਆਉਣਾ ਸੀਗਾ, ਦੱਸਿਆ ਨਹੀਂ ਤੂੰ।
ਜੇ ਤੈਨੂੰ ਬਿਨਾਂ ਦੱਸੇ ਨਾ ਆਉਂਦਾ ਬੰਟੀ, ਤਾਂ ਮੈਨੂੰ ਘਰ ਦੀ ਆਹ ਹਾਲਤ ਕਿਵੇਂ ਪਤਾ ਲੱਗਦੀ? ਇੱਕ ਜ਼ਿੰਮੇਵਾਰੀ ਦਿੱਤੀ ਸੀ ਤੈਨੂੰ, ਤੂੰ ਉਹ ਵੀ ਨਹੀਂ ਸੰਭਾਲੀ। ਆ ਤੇਰੀ ਭਾਬੀ ਦੀ ਕੀ ਹਾਲਤ ਹੋਈ ਪਈ ਆ।
ਲੈ, ਇੱਕ ਬਲਾ ਹੋਰ ਆ ਗਈ ਹੈ। ਪਹਿਲਾਂ ਇਹਨੇ ਤਪਾ ਕੇ ਰੱਖਿਆ ਸੀਗਾ, ਹੁਣ ਇਹ ਆ ਗਿਆ। ਰੋਬ ਤਾਂ ਵੇਖ ਕਿਵੇਂ ਮਾਰਦਾ। ਚੱਲ ਇੱਕ ਵਾਰੀ ਤਾਂ ਜਾਣਾ ਹੀ ਪੈਣਾ।
ਵੱਡੇ ਪਾਪਾ, ਵੱਡੇ ਪਾਪਾ।
ਬਾਈ, ਭਾਬੀ ਨੂੰ ਮੈਂ ਬਹੁਤ ਵਾਰੀ ਇਹ ਗੱਲ ਕਹੀ ਆ ਵੀ ਤੂੰ ਆਹ ਕੰਮ ਨਾ ਕਰਿਆ ਕਰ। ਮੈਂ ਕੰਮ ਵਾਲੀ ਵੀ ਰੱਖੀ ਸੀ, ਉਹ ਵੀ ਹਟਾਤੀ ਇਹਨਾਂ ਨੇ। ਕਹਿੰਦੀ ਮੇਰਾ ਕੰਮ 'ਚ ਜੀ ਲੱਗਿਆ ਰਹਿੰਦਾ। ਮੈਂ ਹੁਣ ਦੱਸ ਕੀ ਕਰਾਂ ਇਹ ਗੱਲ ਦੇ ਵਿੱਚ?
ਬੰਟੀ, ਕੰਮ ਵਾਲੀ ਕਿਹਨੇ ਹਟਾਈ ਆ, ਤੈਨੂੰ ਵੀ ਪਤਾ ਹੀ ਆ।
ਕੰਮ ਦੀ ਤਾਂ ਕੋਈ ਗੱਲ ਨਹੀਂ ਬੰਟੀ, ਪਰ ਪੰਦਰਾਂ ਕਿੱਲਿਆਂ ਦੀ ਮਾਲਕ ਦੀ ਹਾਲਤ ਤਾਂ ਦੇਖ, ਕੱਪੜੇ ਤਾਂ ਦੇਖ ਕਿਹੋ ਜਿਹੇ ਆ।
ਵੱਡੇ ਪਾਪਾ, ਪੈਰੀ ਪੈਣਾ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ।
ਛੋਟਾ ਬੰਟੀ ਆ।
ਇਹ ਸਤਿ ਸ਼੍ਰੀ ਅਕਾਲ। ਨਾਲੇ ਇਹਦੇ ਕੋਲ ਕਿਹੜਾ ਘਾਟਾ ਕੱਪੜਿਆਂ ਦਾ? ਤੁਹਾਨੂੰ ਅੱਜ ਪਤਾ ਹੋਣਾ ਵੀ ਤੁਸੀਂ ਆਉਣਾ, ਤੁਹਾਨੂੰ ਵੇਖ ਕੇ ਤਾਂ ਹੀ ਲੱਛਣ ਕਰਨ ਲੱਗ ਗਈ ਹੈ। ਅੱਗੇ ਚੰਗੀ ਭਲੀ ਰਹਿੰਦੀ ਤੁਹਾਡੇ ਤੋਂ ਬਿਨਾਂ ਇਹ।
ਭਾਈ, ਤੈਨੂੰ ਬੋਲਣ ਦੀ ਜਮੀ ਲਿਆਕਤ ਨਹੀਂ, ਥੋੜਾ ਜਿਹਾ ਤਮੀਜ਼ ਨਾਲ ਬੋਲੀਦਾ ਹੁੰਦਾ। ਨਾਲੇ ਤੇਰੀ ਵੱਡੀ ਭੈਣ ਆ, ਨਾਲੇ ਤੇਰੀ ਵੱਡੀ ਜਠਾਣੀ ਆ, ਰਿਸ਼ਤਿਆਂ ਦੀ ਇੱਜ਼ਤ ਕਰੀਦੀ ਹੁੰਦੀ ਆ ਭਾਈ।
ਕਿਉਂ ਬਈ, ਕੀ ਹੋਇਆ ਮੇਰੀ ਲਿਆਕਤ ਨੂੰ? ਪਹਿਲਾਂ ਇਹਨੇ ਲਹੂ ਪੀਤਾ ਹੋਇਆ ਸੀਗਾ, ਹੁਣ ਆਉਣ ਸਾਰ ਤੁਸੀਂ ਲੱਗ ਗਏ ਰੋਬ ਝਾੜਨ। ਮੈਥੋਂ ਨਹੀਂ ਬਰਦਾਸ਼ਤ ਹੁੰਦੀ ਹੁਣ।
ਤੂੰ ਚੁੱਪ ਕਰਦੀ ਕਿ ਤੇਰੇ ਮਾਰਾਂ ਇੱਕ? ਤੈਨੂੰ ਬੋਲਣ ਦਾ ਨਹੀਂ ਪਤਾ?
ਨਾ ਨਾ ਬੰਟੀ, ਹੱਥ ਨਹੀਂ ਚੱਕਣਾ ਹੈਗਾ।
ਤੂੰ ਚੁੱਪ ਕਰ ਜਾ ਭਾਬੀ, ਤੇਰੀ ਸਿਰ ਚੜਾਈ ਵੀ ਆ। ਜੇ ਉਦਣ ਇਹਦੇ ਇੱਕ ਵੱਜ ਜਾਂਦੀ ਅੱਜ ਬਾਈ ਤੁਹਾਡੇ ਮੂਹਰੇ ਨਾ ਬੋਲਦੀ।
ਕੋਈ ਨਾ ਬੰਟੀ, ਹੱਥ ਨਹੀਂ ਚੱਕੀਦਾ। ਤੈਨੂੰ ਪਤਾ ਨਾ ਰਮਨ ਦਾ ਸੁਭਾਅ ਕਿਹੋ ਜਿਹਾ। ਨਾਲੇ ਰਮਨ, ਤੂੰ ਇਹਨਾਂ ਮੂਹਰੇ ਐਵੇਂ ਕਿਵੇਂ ਬੋਲਦੀ ਆ? ਆਖਰ ਨੂੰ ਤੇਰਾ ਜੇਠ ਆ, ਪਿਓ ਵਰਗਾ।
ਜੇਠ ਆ, ਪਿਓ ਤਾਂ ਨਹੀਂ। ਕਿਵੇਂ ਲੱਗੀ ਆ ਚਵਰ ਚਵਰ ਕਰਨ। ਅੱਜ ਹੀ ਸ਼ਹਿ ਮਿਲ ਗਈ ਇਹਨੂੰ, ਜ਼ਬਾਨ ਨੂੰ ਲੱਗਿਆ ਜਿੰਦਰਾ ਖੁੱਲ ਗਿਆ।
ਉਹ ਭਾਈ ਤੂੰ ਚੁੱਪ ਕਰ ਜਾ ਹੁਣ, ਇਸ ਤੋਂ ਬਾਅਦ ਹੋਰ ਕੁਛ ਨਾ ਬੋਲੀ। ਬੰਟੀ, ਇਹਨੂੰ ਚੁੱਪ ਕਰਾ ਲਾ, ਮੈਨੂੰ ਸਭ ਲੱਗ ਗਿਆ ਪਤਾ ਕਿਵੇਂ ਰੱਖਿਆ ਹੋਣਾ ਇਹਨੇ ਤੇਰੀ ਭਾਬੀ ਨੂੰ।
ਵੱਡੇ ਪਾਪਾ, ਮੇਰੀ ਮੰਮੀ ਨੇ ਵੱਡੀ ਮੰਮੀ ਨੂੰ ਬਹੁਤ ਤੰਗ ਕੀਤਾ, ਨਾਲੇ ਘੂਰਦੀ ਵੀ ਰਹਿੰਦੀ, ਨਾਲੇ ਸਾਰਾ ਕੰਮ ਕਰਾਉਂਦੀ, ਮੈਨੂੰ ਵੀ ਨਹੀਂ ਵੱਡੀ ਮੰਮੀ ਕੋਲ ਜਾਣ ਦਿੰਦੀ ਸੀ।
ਕਿਉਂ ਭਾਈ, ਆ ਜਵਾਕ ਤਾਂ ਨਹੀਂ ਝੂਠ ਬੋਲਦਾ? ਬੰਟੀ ਨਿੱਕੇ ਭਾਈ, ਲੱਗ ਗਿਆ ਮੈਨੂੰ ਵੀ ਪਤਾ ਤੇਰੀ ਚੁੱਪ ਦਾ। ਤੂੰ ਮੈਨੂੰ ਲੱਗਦਾ ਕੁਛ ਜ਼ਿਆਦਾ ਹੀ ਮਜਬੂਰ ਹੋ ਗਿਆ। ਚੱਲ ਕੋਈ ਗੱਲ ਨਹੀਂ।
ਉਹ ਯਾਰ ਬਾਈ, ਮੈਂ ਯਾਰ।
ਚੱਲ ਕੋਈ ਨਾ ਬੰਟੀ, ਰਹਿਣ ਦੇ ਬਈ। ਉਹ ਭਾਈ, ਤੂੰ ਜਵਾਕ ਨੂੰ ਕਾਹਤੋਂ ਰੋਕਦੀ ਸੀ ਉਹਦੇ ਕੋਲੇ ਜਾਣ ਤੋਂ? ਉਹ ਸਾਡੇ ਕੋਲੇ ਹੈ ਹੀ ਕੀ ਸੀ ਤੁਹਾਡੇ ਤੋਂ ਬਿਨਾਂ? ਨਾਲੇ ਮੇਰੇ ਜੇਲ੍ਹ ਜਾਣ ਤੋਂ ਬਾਅਦ ਤਾਂ ਉਹਨੇ ਬੰਟੀ ਨੂੰ ਪੁੱਤ ਮੰਨ ਲਿਆ ਸੀ, ਤਾਂ ਹੀ ਝੋਲੀ ਪਾ ਕੇ ਤੈਨੂੰ ਘਰੇ ਲੈ ਆਈ। ਅਸੀਂ ਕਿਹੜਾ ਕਿਸੇ ਹੋਰ ਨੂੰ ਕੁਝ ਦੇਣਾ ਸੀ? ਚੱਲ ਕੋਈ ਨਾ ਬਈ, ਹੁਣ ਮੈਂ ਆ ਗਿਆ ਨਾ, ਹੁਣ ਮੈਂ ਆਪੇ ਰੱਖੂ ਇਹਨੂੰ ਰਾਣੀ ਬਣਾ ਕੇ। ਅੱਜ ਤੀਕ ਦਾ ਹਿਸਾਬ ਤਾਂ ਨਹੀਂ ਮੈਂ ਤੁਹਾਡੇ ਤੋਂ ਮੰਗਦਾ, ਪਰ ਅੱਜ ਤੋਂ ਬਾਅਦ ਅੱਧ ਦੀ ਵਾਹੀ ਮੈਂ ਆਪ ਕਰੂੰਗਾ। ਕੋਈ ਨਾ, ਅਸੀਂ ਕੱਲ ਹੀ ਚਲੇ ਜਾਂਦੇ ਖੇਤ, ਤੁਸੀਂ ਇੱਥੇ ਰਹੋ ਜਿਵੇਂ ਮਰਜ਼ੀ ਰਹਿਣਾ, ਆਪਦਾ ਭਾਂਡਾ ਟਿੰਡਾ ਲੈ ਕੇ ਅੱਧ, ਅਸੀਂ ਤਾਂ ਆਪਦਾ ਖੇਤ ਰਹਿ ਲਾਂਗੇ।
ਮੈਂ ਨਹੀਂ ਬਾਈ, ਕਿਤੇ ਨਹੀਂ ਜਾਣਾ ਤੂੰ, ਕਿਤੇ ਨਹੀਂ ਜਾਣ ਦੇਣਾ ਮੈਂ ਤੈਨੂੰ, ਤੂੰ ਇੱਥੇ ਹੀ ਰਹੇਂਗਾ।
ਨਹੀਂ ਬੰਟੀ, ਹੁਣ ਤਾਂ ਪਾਣੀ ਸਿਰ ਤੋਂ ਦੀ ਲੰਘ ਗਿਆ, ਹੁਣ ਤਾਂ ਇੱਕ ਪਾਸਾ ਕਰਨਾ ਹੀ ਪੈਣਾ।
ਤੇ ਪਾਪਾ, ਮੇ- ਮੇਰਾ ਡੈਡੀ ਤਾਂ ਵੱਡੀ ਮੰਮੀ ਦੀ ਪੱਖ ਲੈਂਦਾ ਸੀ, ਪਰ ਮੇਰੀ ਮੰਮੀ ਨਹੀਂ ਸੁਣਦੀ ਸੀ। ਵੱਡੇ ਪਾਪਾ, ਤੁਸੀਂ ਕਿਤੇ ਨਾ ਜਾਓ, ਮੈਂ ਤੁਹਾਡੇ ਨਾਲ ਰਹੂੰਗਾ ਤੇ ਵੱਡੀ ਮੰਮੀ ਨਾਲ।
ਆਉਂਦਾ ਰਹਿ ਪੁੱਤ। ਭਾਈ, ਆਹ ਹੁੰਦਾ ਖੂਨ ਦਾ ਰਿਸ਼ਤਾ।
ਨਾਲੇ ਵੱਡੇ ਪਾਪਾ, ਜਦੋਂ ਮੇਰਾ ਵਿਆਹ ਹੋ ਗਿਆ, ਮੈਂ ਵੀ ਅੱਜ ਮੰਮੀ ਨਾਲ ਉਹੀ ਕੁਛ ਕਰੂੰਗਾ ਜਿਹੜੀ ਮੇਰੀ ਮੰਮੀ ਨੇ ਵੱਡੀ ਮੰਮੀ ਨਾਲ ਕੀਤਾ।
ਕਿਉਂ, ਖੁਸ਼ ਆ ਹੁਣ? ਆਹੀ ਕੁਛ ਰਹਿ ਗਏ ਸੁਣਨ ਵੱਲੋਂ। ਸਿਆਣੇ ਸੱਚ ਆਂਦੇ ਹੁੰਦੇ ਆ, ਜਿਹੋ ਜਿਹਾ ਬੀਜੋਗੇ ਉਹ ਜਿਹਾ ਵੱਢੋਗੇ। ਮੈਂ ਤਾਂ ਆਪ ਬਾਈ ਤੇ ਭਾਬੀ ਨਾਲ ਰਹੂੰਗਾ, ਤੂੰ ਰਹਿ ਇਕੱਲੀ ਤੇ ਸਾਂਭ ਲੈ ਸਾਰਾ ਕੁਛ। ਖੁਸ਼ ਰਹਿ ਹੁਣ, ਠੀਕ ਆ?
ਹਾਂ ਹਾਂ, ਆਪਦੇ ਆਉਂਦੇ ਹੀ ਬਦਲ ਗਿਆ। ਜਾ ਜਾ, ਤੁਰ ਜਾ ਜਿੱਥੇ ਜਾਣਾ, ਮੈਂ ਰਹਿ ਲੂੰਗੀ ਇਕੱਲੀ। ਵੱਡਾ ਆਇਆ ਬਾਈ ਤੇ ਭਾਬੀ ਦਾ ਹੇਜਲਾ।
ਤੂੰ ਹਲੇ ਵੀ ਨੀ ਚੁੱਪ ਕਰਦੀ, ਤੇਰੀ ਅੰਦਰ ਵੜਦੀ ਜੀ ਕਿ ਨਹੀਂ?
ਬੰਟੀ, ਮੈਂ ਤੈਨੂੰ ਇੱਕ ਵਾਰੀ ਕਿਹਾ ਨਾ, ਹੱਥ ਨਹੀਂ ਚੱਕਣਾ। ਨਾਲੇ ਰਮਨ, ਤੂੰ ਕੀ ਕਹਿਣੀ ਆ ਵੀ ਕੱਲੀ ਰਹਿ ਲੂੰਗੀ? ਸੌਖਾ ਨਹੀਂ ਇਕੱਲੇ ਰਹਿਣਾ। ਮੈਨੂੰ ਪੁੱਛ ਕੇ ਦੇਖ, ਮੈਂ ਕੱਢਿਆ ਵੀਹ ਸਾਲ ਕੱਲੀ ਨੇ। ਮੈਨੂੰ ਤਾਂ ਫੇਰ ਵੀ ਤੁਸੀਂ ਤੁਰੇ ਫਿਰਦੇ ਦਿਖਦੇ ਸੀ। ਆਪਦੇ ਬਾਈ ਤੋਂ ਪੁੱਛ, ਕੱਲਾਪਣ ਕੀ ਹੁੰਦਾ। ਕਮਲਾ ਹੋ ਜਾਂਦਾ ਬੰਦਾ ਕੱਲਾ ਰਹਿ ਰਹਿ ਕੇ। ਤੂੰ ਸਿਆਣੀ ਬਣ ਜਾ ਮੇਰੀ ਭੈਣ, ਮੈਨੂੰ ਬੰਟੀ ਦੀ ਜਿੱਦ ਦਾ ਪਤਾ ਗਾ, ਇਹ ਮੇਰੇ ਕਰਕੇ ਚੁੱਪ ਕਰ ਜਾਂਦਾ, ਪਰ ਮੈਨੂੰ ਪਤਾ ਹੁਣ ਇਹਨੇ ਰੁਕਣਾ ਨਹੀਂ। ਤੂੰ ਸਿਆਣੀ ਬਣ ਜਾ ਭੈਣ ਬਣ ਕੇ।
ਉਹ ਭਾਬੀ, ਇਹਨੇ ਕੀ ਸਿਆਣੀ ਬਣਨਾ, ਇਹ ਤਾਂ ਪਹਿਲਾਂ ਹੀ ਬਹੁਤ ਸਿਆਣੀ ਆ। ਐਂ ਤਾਂ ਬਾਈ ਹਰ ਨੂੰ ਆਉਂਦੇ ਨੂੰ ਪਾਣੀ ਪੁੱਛ ਲਿਆ ਨੇ। ਉਹ ਚੱਲ ਕੋਈ ਨਹੀਂ ਬਾਈ, ਇਹਨੇ ਤਾਂ ਨਹੀਂ ਪੁੱਛਿਆ ਪਾਣੀ। ਆਜੋ ਆਪਾਂ ਅੰਦਰ ਚੱਲ ਕੇ ਪਾਣੀ ਪੀਨੇ ਆ। ਆਜੋ ਭਾਬੀ। ਲੈ ਮੇਰੇ ਭਾਬੀ। ਆ ਵੇਖ ਲੈ ਭਾਬੀ, ਹਲੇ ਤੱਕ ਸ਼ਰਮ ਨਹੀਂ ਆਈ ਇਹਨੂੰ। ਉਹ ਵੇਖ ਲੈ ਭਾਬੀ ਕਿਵੇਂ ਬੈਠੀ ਆ, ਐ ਨਹੀਂ ਸ਼ਰਮ ਆਈ। ਮੈਂ ਪਾਣੀ ਫੜਾ ਦਾਂ। ਮੈਂ ਕਰਦਾ ਪਿੰਡ ਫੋਨ ਇਹਨੂੰ, ਮੈਂ ਨਹੀਂ ਰੱਖਣੀ ਇਹ।
ਬੰਟੀ, ਰੁਕ ਜਾ, ਕਿਉਂ ਕਮਲ ਪਾਇਆ?
ਉਹ ਨਹੀਂ ਨਹੀਂ ਭਾਬੀ, ਤੇਰੀ ਤਾਂ ਉਹਨੇ ਬੇਇੱਜ਼ਤੀ ਕਰਤੀ, ਮੈਂ ਮੰਨ ਲਈ। ਇਹ ਤਾਂ ਹੁਣ ਬਾਈ ਦੇ ਮੂਹਰੇ ਬੋਲਣ ਲੱਗ ਪਈ। ਮੈਂ ਹੋਰ ਨਹੀਂ ਬਰਦਾਸ਼ਤ ਕਰ ਸਕਦਾ, ਮੈਨੂੰ ਤੇ ਘਰਦਿਆਂ ਨੂੰ ਫੋਨ ਕਰ ਹੀ ਲੈਣ ਦੇ।
ਪਲੀਜ਼ ਨਾ ਕਰੋ ਫੋਨ ਤੁਸੀਂ, ਹਾੜੇ ਹਾੜੇ ਪਲੀਜ਼ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਪਲੀਜ਼ ਤੁਸੀਂ ਫੋਨ ਨਾ ਕਰਿਓ।
ਹੁਣ ਤੈਨੂੰ ਹਾੜੇ ਯਾਦ ਆ ਗਏ? ਤੂੰ ਭਾਬੀ ਦਾ ਕਿੰਨਾ ਲਹੂ ਪੀਂਦੀ ਰਹੀ ਆ।
ਪਲੀਜ਼ ਮੈਂ ਤੁਹਾਡੇ ਤੋਂ ਮਾਫੀ ਮੰਗਦੀ ਹਾਂ, ਪਲੀਜ਼ ਮੈਨੂੰ ਮਾਫ ਕਰ ਦਿਓ। ਹਾੜੇ ਹਾੜੇ ਤੁਸੀਂ ਨਾ ਫੋਨ ਲਾਇਓ ਪਲੀਜ਼, ਗਲਤੀ ਹੋ ਗਈ ਮੇਰੇ ਤੋਂ।
ਮਾਫੀ ਤੂੰ ਮੈਥੋਂ ਨਾ ਮੰਗ, ਉਹਨਾਂ ਤੋਂ ਮੰਗ ਜਿਨ੍ਹਾਂ ਦਾ ਤੂੰ ਦਿਨ ਰਾਤ ਦਿਲ ਦਿਖਾਇਆ।
ਮੰਗ ਲਾ ਮੰਗ ਲਾ ਮੰਮੀ ਮਾਫੀ, ਹੁਣ ਤਾਂ ਮੌਕਾ ਹੈਗਾ, ਫਿਰ ਮੌਕਾ ਨਹੀਂ ਮਿਲਣਾ।
ਮੇਰੇ ਤੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ। ਮੇਰੀ ਬਹੁਤ ਸਾਰੀਆਂ ਗਲਤੀਆਂ ਕਰਕੇ ਮੇਰੇ ਛੋਟੇ ਜਿਹੇ ਪੁੱਤ ਨੇ ਅੱਜ ਮੇਰੇ ਤੋਂ ਮੂੰਹ ਮੋੜ ਲਿਆ। ਮੈਂ ਅੱਗੇ ਤੋਂ ਇਦਾਂ ਦੀ ਗਲਤੀ ਨਹੀਂ ਕਰਦੀ। ਭੈਣੇ ਮੈਨੂੰ ਮਾਫ ਕਰ ਦੇ, ਭਾਈ ਮੈਨੂੰ ਮਾਫ ਕਰ ਦੇ, ਮੇਰੀ ਗਲ- ਮੇਰੇ ਤੋਂ ਬਹੁਤ ਸਾਰੀਆਂ ਗਲਤੀਆਂ ਹੋ ਗਈਆਂ, ਭੈਣ ਬਣ ਕੇ ਮੈਨੂੰ ਮਾਫ ਕਰ ਦੇ।
ਵੱਡੀ ਮੰਮੀ, ਵੱਡੇ ਪਾਪਾ, ਕਰ ਦੋ ਮੇਰੀ ਮੰਮੀ ਨੂੰ ਮਾਫ। ਨਾਲੇ ਸਿਆਣੇ ਕਹਿੰਦੇ ਨੇ ਕਿ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਵਾਪਸ ਆ ਜਾਏ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਤੂੰ ਕਿਉਂ ਨਹੀਂ ਪੁੱਤ, ਜੇ ਸਿਆਣਿਆਂ ਨੇ ਕਿਹਾ ਤਾਂ ਮੰਨਾਂਗੇ ਜ਼ਰੂਰ। ਆ ਦੇਖ ਲੈ ਭਾਈ, ਜਵਾਕ ਕਿੰਨੀਆਂ ਸਿਆਣੀਆਂ ਗੱਲਾਂ ਕਰਦਾ। ਨਾ ਪੁੱਤ, ਮੈਨੂੰ ਦੱਸ, ਤੂੰ ਇਹ ਗੱਲਾਂ ਕਿੱਥੋਂ ਸਿੱਖੀਆਂ?
ਵੱਡੇ ਪਾਪਾ, ਇੱਕ ਰਾਜ ਦੀ ਗੱਲ ਦੱਸਾਂ, ਜਦੋਂ ਵੀ ਮੈਨੂੰ ਟਾਈਮ ਮਿਲਦਾ ਸੀ ਨਾ, ਮੈਂ ਵੱਡੀ ਮੰਮੀ ਕੋਲੇ ਆ ਜਾਂਦਾ ਸੀ ਤੇ ਵੱਡੀ ਮੰਮੀ ਮੈਨੂੰ ਇਹ ਗੱਲਾਂ ਦੱਸਦੀ ਸੀ।
ਠੀਕ ਹੈ।
ਮੇਰਾ ਸਿਆਣਾ ਪੁੱਤ ਕਿੰਨੀਆਂ ਸੋਹਣੀਆਂ ਗੱਲਾਂ ਕਰਦਾ।
ਚਲ ਬਹਿ ਜਾ ਹੁਣ, ਤੂੰ ਵੀ ਖੜਾ ਰਹਿਣਾ।
ਚਲੋ ਮੇਰੀ ਗੱਲ ਸੁਣੋ, ਵਾਹਿਗੁਰੂ ਨੇ ਬਾਹਲੀ ਸੋਹਣੀ ਸੁਣ ਲਈ ਆਪਣੀ। ਹੁਣ ਮੈਂ ਪ੍ਰਸ਼ਾਦ ਬਣਾਉਣੀ ਆ, ਫਿਰ ਆਪਾਂ ਗੁਰਦੁਆਰਾ ਸਾਹਿਬ ਵੀ ਜਾ ਕੇ ਆਵਾਂਗੇ।
ਨਹੀਂ ਭੈਣੇ, ਤੂੰ ਬੈਠ, ਮੈਂ ਬਣਾਉਣੀ ਆ ਪ੍ਰਸ਼ਾਦ, ਆਪਾਂ ਚੱਲਾਂਗੇ ਗੁਰਦੁਆਰੇ ਫਿਰ।
ਉਹ ਚੱਲ ਕੋਈ ਨਹੀਂ ਭਾਬੀ, ਇਹ ਵੀ ਅੱਜ ਰਸੋਈ ਚੜੂਗੀ, ਕੁਛ ਮਿੱਠਾ ਬਣਾਊਗੀ, ਕੁਛ ਮਿੱਠਾ ਖਾ ਲਾਂਗੇ।